ਪਹਿਲਾਂ ਪਿੰਡ ਕੋਟਲੀ ਸੱਕਿਆਂ ਵਾਲੀ ਆ ਉੱਥੇ ਵੀ ਸੀਵਰੇਜ ਦਾ ਜਿਹੜਾ ਅਸੀਂ ਕੰਮ ਕੀਤਾ ਸੱਤ ਲੱਖ ਰੁਪਏ ਦਾ, ਉਦੋਂ ਵੀ ਉਹਦਾ ਵੀ ਕਰਕੇ ਆਏ ਉਦਘਾਟਨ।
ਜੀ,
ਤੇ ਤਲਵੰਡੀ ਨਾਥ ਉੱਥੇ ਫਿਰਨੀ ਬਣਾ ਰਹੇ ਆ, ਉਹਦਾ ਵੀ ਨੀਂਹ ਪੱਥਰ ਰੱਖ ਕੇ ਆਏ ਹਾਂ। ਔਰ ਵੀਹ ਲੱਖ ਰੁਪਈਆ ਮੈਂ ਦਿੱਤਾ ਜਿਹੜਾ ਇੱਥੇ ਇਸ ਕਲੋਨੀ ਦੇ ਵਿੱਚ ਅਸੀਂ ਸੀਵਰੇਜ ਦਾ ਕੰਮ ਜਿਹੜਾ ਉਹ ਕਰਨਾ। ਤੇ ਛੱਬੀ ਤਰੀਕ ਨੂੰ ਜਿਹੜਾ ਬਜਟ ਸਰਕਾਰ ਨੇ ਪੇਸ਼ ਕੀਤਾ ਸਰਦਾਰ ਭਾਰਤ ਸਿੰਘ ਚੀਮਾ ਜੀ ਨੇ, ਉਹਦੇ ਵਿੱਚ ਪੰਜਾਬ ਦੇ ਪੇਂਡੂ ਇਲਾਕਿਆਂ ਦਾ ਜਿਹੜਾ ਬੁਨਿਆਦੀ ਢਾਂਚਾ, ਜਿਹ 'ਚ ਗਲੀਆਂ, ਨਾਲੀਆਂ, ਫਿਰਨੀਆਂ, ਛੱਪੜ, ਸੀਵਰੇਜ, ਹਰ ਚੀਜ਼ ਜਿਹੜੀ ਆ ਉਹਨੂੰ ਕੰਪਲੀਟ ਕਰਾਂਗੇ।
ਪਿਛਲੇ ਕਰੀਬ ਚਾਲੀ ਤੋਂ ਪੰਜਾਹ ਸਾਲ ਤੋਂ ਪਿੰਡ ਦੇ ਅੰਦਰ ਗੰਦੇ ਪਾਣੀ ਦੀ ਸਮੱਸਿਆ ਚੱਲ ਰਹੀ ਸੀ, ਜਿਸ ਦਾ ਹੱਲ ਪੰਜਾਬ ਸਰਕਾਰ ਵੱਲੋਂ ਕੀਤਾ ਗਿਆ ਹੈ। ਦੱਸ ਦਈਏ ਕਿ ਕੈਬਨਿਟ ਮੰਤਰੀ Kuldeep Singh Dhaliwal ਨੇ ajnala ਦੇ ਪਿੰਡ ਕੋਟਲੀ ਸੱਕਿਆਂਵਾਲੀ ਅਤੇ ਤਲਵੰਡੀ ਨਾਹਰ ਵਿੱਚ ਅੱਜ ਸੀਵਰੇਜ ਸਿਸਟਮ ਅਤੇ ਗਲੀ ਦਾ ਉਦਘਾਟਨ ਕੀਤਾ। ਇਸ ਸਬੰਧ ਵਿੱਚ ਜਾਣਕਾਰੀ ਦਿੰਦਿਆਂ ਮੰਤਰੀ ਧਾਲੀਵਾਲ ਨੇ ਕਿਹਾ ਕਿ ਪਿੰਡ ਦੇ ਲੋਕਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ ਆਉਣ ਦਿੱਤੀ ਜਾਵੇਗੀ। ਇਹੀ ਨਹੀਂ, ਆਉਣ ਵਾਲੇ ਦਿਨਾਂ ਵਿੱਚ ਹਲਕੇ ਦੇ ਅੰਦਰ ਖੇਡ ਸਟੇਡੀਅਮ ਬਣਾਇਆ ਜਾਵੇਗਾ ਤੇ ਨਾਲ ਦੇ ਨਾਲ ਜੇਕਰ ਵਿਕਾਸ ਦੀ ਗੱਲ ਕੀਤੀ ਜਾਵੇ ਤਾਂ ਸਕੂਲਾਂ ਦੀ ਨੁਹਾਰ ਵੀ ਬਦਲੀ ਜਾਵੇਗੀ ਤੇ ਛੱਪੜ ਤਿਆਰ ਕੀਤੇ ਜਾਣਗੇ ਤਾਂ ਜੋ ਪਿੰਡਾਂ ਦੇ ਅੰਦਰ ਗੰਦੀ ਪਾਣੀ ਦੀ ਸਮੱਸਿਆ ਨਾ ਹੋ ਸਕੇ।
ਨਹੀਂ, ਅੱਜ ਅਸੀਂ ਪਹਿਲਾਂ ਪਿੰਡ ਕੋਟਲੀ ਸੱਕਿਆਂ ਵਾਲੀ ਆ ਉੱਥੇ ਵੀ ਸੀਵਰੇਜ ਦਾ ਜਿਹੜਾ ਅਸੀਂ ਕੰਮ ਕੀਤਾ ਸੱਤ ਲੱਖ ਰੁਪਏ ਦਾ, ਉਦੋਂ ਵੀ ਉਹਦਾ ਵੀ ਕਰਕੇ ਆਏ ਉਦਘਾਟਨ।
ਜੀ,
ਫਿਰ ਪਿੰਡ ਇਹਨਾਂ ਦੇ ਤਲਵੰਡੀ ਨਾਥ ਉੱਥੇ ਫਿਰਨੀ ਬਣਾ ਰਹੇ ਆ, ਉਹਦਾ ਵੀ ਨੀਂਹ ਪੱਥਰ ਰੱਖ ਕੇ ਆਏ ਹਾਂ। ਇਹਨਾਂ ਦੇ ਸਟੇਡੀਅਮ ਨੂੰ ਵੀ ਦਸ ਲੱਖ ਰੁਪਈਆ ਜਿਹੜਾ ਗਰਾਊਂਡ ਆਪਾਂ ਅਨਾਉਂਸ ਕੀਤੀ ਆ, ਔਰ ਪੰਜ ਲੱਖ ਰੁਪਈਆ ਜਿਹੜਾ ਇਹਨਾਂ ਦੇ ਛੱਪੜ ਵਾਸਤੇ ਜਿਹੜਾ ਪਿੰਡ ਦੇ ਵਾਸਤੇ ਉਹ ਵੀ ਦਿੱਤਾ, ਔਰ ਵੀਹ ਲੱਖ ਰੁਪਈਆ ਮੈਂ ਦਿੱਤਾ ਜਿਹੜਾ ਇੱਥੇ ਇਸ ਕਲੋਨੀ ਦੇ ਵਿੱਚ ਅਸੀਂ ਸੀਵਰੇਜ ਦਾ ਕੰਮ ਜਿਹੜਾ ਉਹ ਕਰਨਾ। ਔਰ ਸੀਵਰੇਜ ਦੇ ਕੰਮ ਦੇ ਨਾਲ ਨਾਲ ਇੱਥੇ ਜਿਹੜੀਆਂ ਇਹ ਸੜਕਾਂ, ਜਿਹੜੀਆਂ ਗਲੀਆਂ ਜਿਹੜੀਆਂ ਇਹਦੀਆਂ ਜਿੰਨੀਆਂ ਬਣਦੀਆਂ ਉਹ ਬੀਡੀਓ ਸਾਹਿਬ ਨੂੰ ਤੇ ਜੇਈ ਨੂੰ ਕਹਿਤਾ ਕਿ ਇਹਦਾ ਐਸਟੀਮੇਟ ਬਣਾਓ, ਕਿਉਂਕਿ ਛੱਬੀ ਤਰੀਕ ਨੂੰ ਜਿਹੜਾ ਬਜਟ ਸਰਕਾਰ ਨੇ ਪੇਸ਼ ਕੀਤਾ ਸਰਦਾਰ ਭਾਰਤ ਸਿੰਘ ਚੀਮਾ ਜੀ ਨੇ, ਉਹਦੇ ਵਿੱਚ ਪੰਜਾਬ ਦੇ ਪੇਂਡੂ ਇਲਾਕਿਆਂ ਦਾ ਜਿਹੜਾ ਬੁਨਿਆਦੀ ਢਾਂਚਾ, ਜਿਹ 'ਚ ਗਲੀਆਂ, ਨਾਲੀਆਂ, ਫਿਰਨੀਆਂ, ਛੱਪੜ, ਸੀਵਰੇਜ, ਹਰ ਚੀਜ਼ ਜਿਹੜੀ ਆ ਉਹਨੂੰ ਕੰਪਲੀਟ ਕਰਾਂਗੇ।
ਜੀ,
ਸੋ ਇੱਥੇ ਵੀ ਕਿਉਂਕਿ ਇਹਨਾਂ ਦੀ ਬਹੁਤ ਪੁਰਾਣੀ ਮੰਗ ਹੈ, ਫਿਰ ਮੈਂ ਜਦੋਂ ਇਲੈਕਸ਼ਨ 'ਚ ਆਇਆ ਸੀ ਉਦੋਂ ਵਿਚਾਰੇ ਮੈਨੂੰ ਕਹਿੰਦੇ ਸੀਗੇ, ਤੇ ਮੈਂ ਉਹਨਾਂ ਨੂੰ ਕਿਹਾ ਵੀ ਤੂੰ ਘਬਰਾਓ ਨਾ, ਮੈਂ ਤੁਹਾਨੂੰ ਬਣਾ ਕੇ ਦਊਂਗਾ।
ਜੀ,
ਸੋ ਉਹ ਕੰਮ ਜਿਹੜਾ ਅਸੀਂ ਸ਼ੁਰੂ ਕਰਤਾ। ਅਸੀਂ ਐਸਟੀਮੇਟਡ ਅਗਲੇ ਦਿਨਾਂ ਦੇ ਵਿੱਚ ਤਲਵੰਡੀ ਨਾਥ ਪਿੰਡ ਦੇ ਵਿੱਚ ਤੇ ਕਲੋਨੀ ਦੇ ਉੱਤੇ ਟੋਟਲ ਸੱਤਰ ਲੱਖ ਰੁਪਈਆ ਜਿਹੜਾ ਉਹ ਅਸੀਂ ਲਾਉਣਾ, ਔਰ ਪਿੰਡ ਨੂੰ ਵਧੀਆ ਬਣਾਵਾਂਗੇ, ਪਿੰਡ ਦਾ ਸਟੇਡੀਅਮ ਚੰਗਾ ਬਣਾਵਾਂਗੇ, ਸੁੱਖ ਸਾਗਰ ਜਿਹੜੀ ਕਲੋਨੀ ਆ ਉਹ ਵਧੀਆ ਬਣਾਵਾਂਗੇ। ਮੇਰੇ ਨਾਲ ਬੀਡੀਓ ਸਾਹਿਬ, ਜੇਈ ਸਾਹਿਬ, ਸਰਪੰਚ ਸਾਹਿਬ, ਸਾਡੇ ਲਵ ਜੀ, ਸਾਰੇ ਪੰਚਾਇਤ ਸਾਰੀ ਨਾਲ ਆ। ਅਸੀਂ ਮਤਲਬ ਪੰਜਾਬ ਹੀ, ਸਾਰੇ ਪੰਜਾਬ 'ਚ ਹੀ ਕਰ ਰਹੇ, ਸਾਰੇ ਨਾਲੇ ਹਲਕੇ ਦੇ ਵਿੱਚ ਹੀ ਵਿਕਾਸ ਦਾ ਕੋਈ ਕੰਮ ਜਿਹੜਾ ਉਹ ਬਾਕੀ ਨਹੀਂ ਛੱਡ ਰਹੇ। ਇਹ ਪਿੰਡ ਨੂੰ ਵੀ ਪਹਿਲ ਦੇ ਆਧਾਰ ਦੇ ਉੱਤੇ ਜਿਹੜਾ ਉਹ ਕੰਮ ਜਿਹੜਾ ਆਪਾਂ ਨਿਪਰੇ ਲਾਵਾਂਗੇ।
ਦੱਸ ਦਈਏ ਕਿ ਲਗਾਤਾਰ ਵਿਕਾਸ ਕਾਰਜਾਂ ਦੀ ਜੇਕਰ ਗੱਲ ਕਰੀਏ ਤਾਂ ਪੰਜਾਬ ਸਰਕਾਰ ਵੱਲੋਂ ਵਿਕਾਸ ਕਾਰਜ ਕੀਤੇ ਜਾ ਰਹੇ ਨੇ। ਉੱਥੇ ਹੀ ਪਿਛਲੇ ਕਰੀਬ ਚਾਲੀ ਤੋਂ ਪੰਜਾਹ ਸਾਲ ਤੋਂ ਇਹ ਪਿੰਡ ਗੰਦੇ ਪਾਣੀ ਦੀ ਸਮੱਸਿਆ ਤੋਂ ਜੂਝ ਰਿਹਾ ਸੀ। ਲਗਾਤਾਰ ਲੋਕਾਂ ਵੱਲੋਂ ਮੰਗ ਵੀ ਕੀਤੀ ਜਾ ਰਹੀ ਸੀ, ਪਰ ਹਰ ਵਾਰ ਭਰੋਸਾ ਹੀ ਦਿੱਤਾ ਜਾਂਦਾ ਸੀ। ਪਰ ਹੁਣ ਸਰਕਾਰ ਨੇ ਇਹਨਾਂ ਲੋਕਾਂ ਦੀਆਂ ਸਮੱਸਿਆਵਾਂ ਨੂੰ ਸੁਣਿਆ, ਸੁਣਿਆ ਹੀ ਨਹੀਂ ਬਲਕਿ ਉਸ ਦਾ ਹੱਲ ਵੀ ਕਰ ਦਿੱਤਾ। ajnala ਤੋਂ ਗੁਰਪ੍ਰੀਤ ਸਿੰਘ ਦੀ ਰਿਪੋਰਟ, amritsar Kesari.